ਉਹ ਜਿਹੜਾ ਕਾਨੂੰਨੀ ਅਜੇ ਚੱਲ ਰਿਹਾ ਹੈ ਤੇ ਉਮੀਦ ਕਰਦੇ ਹਾਂ ਬਹੁਤ ਹੀ ਜਲਦੀ ਜਿਹੜਾ ਹੈ ਤੇ ਉਹ ਜਿਹੜਾ ਫੈਸਲਾ ਇਹਨਾਂ ਨੂੰ ਕਰਨਾ ਚਾਹੀਦਾ ਹੈ। ਜਿਹੜਾ ਮੌਕੇ ਤੇ ਪੰਤਾਲੀ ਲਾਉਣੀ ਜਾਂ ਕੋਈ, ਉਹ ਵੀ ਗਲਤ ਸੀ। ਜਿਹੜਾ ਉਹਨਾਂ ਨੇ ਆ ਕੇ ਇੱਥੇ ਸ਼ਰੇਆਮ ਡਾਕਾ ਮਾਰਿਆ ਤੇ ਜਿਹੜੇ ਆ ਮੇਰਾ ਆਪਣੇ ਬਾਬਾ ਜਗਜੀਤ ਸਿੰਘ, ਬਾਬਾ ਨਿਰਵੈਰ ਸਿੰਘ, ਇਹਨਾਂ ਨੂੰ ਆ ਕੇ ਬੰਨ੍ਹ ਲਿਆ ਤੇ ਇੱਥੇ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲ ਰਹੀ ਸੀ, ਮੇਰੇ ਵੱਲੋਂ ਇਹ ਇੱਥੇ ਸੇਵਾ ਨਿਭਾ ਰਹੇ ਸੀ ਤੇ ਉਹਨਾਂ ਨੇ ਵੀ ਬੇਅਦਬੀ ਕੀਤੀ ਤੇ ਨਾਲ ਇੱਥੇ ਜਿਹੜਾ ਉਹਨਾਂ ਨੇ ਧੱਕੇ ਦੇ ਨਾਲ ਜਿਹੜਾ ਆ ਕੇ ਸਾਡਾ ਸਮਾਨ ਵੀ ਜਿਹੜਾ ਲੁੱਟ ਕੇ ਲੈ ਗਏ, ਲੁੱਟ ਕੇ ਸਾਰਾ ਜਿੰਨਾ ਰਾਜ ਸਾਜ ਸੀ buddha dal ਦਾ। ਤੇ ਹੁਣ ਜਿਹੜੀ ਇੱਥੋਂ ਦੀ ਪੰਜਾਬ ਪੁਲਿਸ ਹੈ ਜਾਂ ਪੰਜਾਬ ਸਰਕਾਰ ਹੈ, ਉੱਥੇ ਬੇਅਦਬੀ ਹੋ ਰਹੀ ਹੈ ਇਸ ਵੇਲੇ ਜਿਹੜਾ ਸਾਡੇ ਅਸਥਾਨ ਦੀ। ਇੰਨਾ ਮਹਾਨ ਅਸਥਾਨ ਹੈ, ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਜਿਹੜੇ buddha dal ਦੇ ਚੌਥੇ ਜਥੇਦਾਰ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਚੌਥੇ ਜਥੇਦਾਰ ਸੀ, ਤੇ ਉਹ ਉਹਨਾਂ ਦੀ ਯਾਦ ਦੇ ਵਿੱਚ ਜਿਨ੍ਹਾਂ ਨੇ ਕਪੂਰਥਲਾ ਰਿਆਸਤ ਜਿਹੜੀ ਹੈ ਨਵਾਬ ਕਪੂਰ ਸਿੰਘ ਦੇ ਨਾਂ ਤੇ ਕਪੂਰਥਲਾ ਵਸਾਇਆ ਤੇ ਜਿਹੜਾ ਅ, ਸੁਲਤਾਨਪੁਰ ਲੋਧੀ ਦੇ ਜਿੰਨੇ ਗੁਰਦੁਆਰੇ ਆ ਉਹਨਾਂ ਦੀਆਂ ਸੇਵਾਵਾਂ ਨਵਾਬ ਕਪ- ਜਿਹੜੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਕੀਤੀਆਂ, ਉਹਨਾਂ ਦੇ ਅਸਥਾਨ ਤੇ ਜਿਹੜੀ ਘੋਰ ਬੇਅਦਬੀ ਹੋ ਰਹੀ ਹੈ ਸਰਕਾਰ ਦੀ ਤੇ ਪੁਲਿਸ ਦੀ ਅਣਗਹਿਲੀ ਦੇ ਕਰਕੇ ਹੋ ਰਹੀ ਹੈ। ਸਾਨੂੰ ਦੁੱਖ ਹੈ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੇ ਡੇਢ ਸਾਲ ਹੋ ਗਿਆ ਤੇ ਸਾਡੇ ਜੇ ਕਾਗਜ਼ ਪੱਤਰ ਸਹੀ ਨੇ ਤੇ ਸਾਨੂੰ ਉਹ ਆਪਣੇ ਸਮਾਉਣ, ਜੇ ਦੂਜਿਆਂ ਦੇ ਸਹੀ ਹੈ ਤੇ ਉਹਨਾਂ ਨੂੰ ਸਮਾ ਦੇਣ, ਸਾਨੂੰ ਕੋਈ ਨਹੀਂ, ਪਰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਜਿੱਥੇ ਸਾਡੇ ਜਿਹੜੇ ਬੱਚੇ ਆਪਣੇ ਪੁਲਿਸ ਦੇ ਨੌਜਵਾਨ ਸੀ, ਜਿੱਥੇ ਪੁਲਿਸ ਦੇ ਨੌਜਵਾਨ ਨੂੰ ਉਹਨਾਂ ਨੇ ਮਾਰਿਆ, ਸ਼ਹੀਦ ਕੀਤਾ, ਉੱਥੇ ਜਿਹੜੇ ਅ, ਪੁਲਿਸ ਦੇ ਜਿਹੜੇ ਸੀ ਕੋਈ ਨੌਜਵਾਨ ਜ਼ਖਮੀ ਵੀ ਕੀਤੇ ਉਹਨਾਂ ਨੇ। ਇੱਥੇ ਸ਼ਰੇਆਮ ਇੰਨਾ ਕੁਝ ਕਰਕੇ ਵੀ ਤੇ ਫੇਰ ਵੀ ਜਿਹੜਾ ਹੈ ਆਪਣੇ ਇੱਥੋਂ ਅ, ਅਜੇ ਵੀ ਉਹਦੀਆਂ ਲੱਤਾਂ ਹੈ ਨਹੀਂ, ਜੇ ਲੱਤਾਂ ਹੋਣ ਫੇਰ ਤੇ ਉਹ ਮਾਨ ਸਿੰਘ ਪਤਾ ਨਹੀਂ ਕੀ ਕੁਝ ਕਰ ਦਿੰਦਾ। ਤੇ ਪੁਲਿਸ ਦੀ ਬਹੁਤ ਵੱਡੀ ਅਣਗਹਿਲੀ ਹੈ, ਅਜੇ ਤੱਕ ਉਹਨੂੰ ਕਿਉਂ ਨਹੀਂ ਫੜ ਰਿਹਾ? ਕੀ ਲੱਗਦਾ ਪੁਲਿਸ ਦਾ? ਐਸਐਸਪੀ ਸਾਹਿਬ ਜਿਹੜੇ ਨੇ ਪ- ਜਾਂ ਡੀਜੀਪੀ ਹੈ ਜਾਂ ਸੀਐਮ ਹੈ ਪੰਜਾਬ ਦੇ, ਤੇ ਉਹ ਕਿਉਂ ਉਹਦੇ ਤੋਂ ਝਿਜਕਦੇ ਨੇ? ਕਿਸਾਨਾਂ ਤੇ ਇੰਨਿਆਂ ਤੇ ਇਹ ਕਰ ਸਕਦੇ ਨੇ, ਜਿਹੜੇ ਵਿਚਾਰੇ ਆਪਦੀ ਆਪਣੇ ਉਹਦੇ ਵਾਸਤੇ ਜਿਹੜੇ ਧਰਨੇ ਦੇ ਰਹੇ ਸੀ ਅਹ ਸ਼ਾਂਤਮਈ ਤਰੀਕੇ ਦੇ ਨਾਲ, ਤੇ ਜਿੱਥੇ ਇੱਥੇ ਇੱਥੇ ਇੰਨਾ ਘੋਰ ਪਾਪ ਹੋਇਆ, ਇੰਨਾ ਜਵਾਨ ਜਿਹੜਾ ਪੁਲਿਸ ਦਾ ਸ਼ਹੀਦ ਕੀਤਾ, ਉਹ ਉਹਨੂੰ ਆਰਾਮ ਦੇ ਨਾਲ ਉਹਨੂੰ ਸਗੋਂ ਸੁਰੱਖਿਅਤ ਜਿਹੜਾ ਪੁਲਿਸ ਨੇ ਅੱਗੇ ਪਿੱਛੇ ਗੱਡੀਆਂ ਲਾ ਕੇ ਤੇ ਉਹਨੂੰ ਮਾਨ ਸਿੰਘ ਨੂੰ ਪਤਾ ਨਹੀਂ ਕਿੱਥੇ ਉਹਨੂੰ ਬਹਾਇਆ ਹੋਇਆ, ਉਹਨੂੰ ਫੜ ਹੀ ਨਹੀਂ ਰਹੇ ਪੁਲਿਸ ਵਾਲੇ। ਇਹਨਾਂ ਦੀ ਮਰਜ਼ੀ ਹੈ, ਜੇ ਅਜੇ ਇਹਨਾਂ ਨੇ ਹੋਰ ਕੁਝ ਕਰਾਉਣਾ ਤੇ ਉਹ ਇਹਨਾਂ ਦੀ ਮਰਜ਼ੀ ਹੈ ਤੇ ਪੁਲਿਸ ਨੇ ਦੇਖਣਾ ਜਾਂ ਪੰਜਾਬ ਸਰਕਾਰ ਨੇ। ਅਸੀਂ ਮੰਗ ਨਹੀਂ, ਸਾਡਾ ਹੱਕ ਹੈ, ਸਾਨੂੰ ਗੁਰਦੁਆਰਾ ਸਾਹਿਬ ਜਿਹੜਾ ਹੈ, ਜੇ ਸਾਡਾ ਹੱਕ ਬਣਦਾ ਸਾਨੂੰ ਦੇਣ, ਨਹੀਂ ਜੇ ਉਹਨਾਂ ਦੇ ਕਾਗਜ਼ ਹੈ, ਜਿਹਦਾ ਕਾਗਜ਼ ਸਹੀ ਹੈ ਉਹਨੂੰ ਗੁਰਦੁਆਰਾ ਸਾਹਿਬ ਸਮਾ ਕੇ ਉਹਦੀ ਉੱਥੇ ਸੇਵਾ ਸੰਭਾਲ ਹੋਣੀ ਚਾਹੀਦੀ ਹੈ। ਤੇ ਉਹ ਜਿਹੜਾ ਬਹੁਤ ਜ਼ਿਆਦਾ ਉੱਥੇ ਬੇਅਦਬੀ ਦਾ ਕਾਰਨ ਬਣਿਆ ਹੋਇਆ, ਇਹਦਾ ਜਿਹੜਾ ਦੋਸ਼ੀ ਆ ਉਹ ਜ਼ਿਲ੍ਹੇ ਦੇ ਪ੍ਰਸ਼ਾਸਨ ਹੈ ਜਾਂ ਇੱਥੋਂ ਦੇ ਜਿਹੜੇ ਨਹੀਂ ਉੱਥੋਂ ਦੀ ਪੈਰਵਾਈ ਸਹੀ ਕਰ ਰਹੇ। ਜਿਹੜਾ ਕਾਰਨ ਹੈ ਪੰਤਾਲੀ ਲੱਗਣ ਦਾ, ਮੈਂ ਕਾ- ਬਹੁਤ ਅ, ਜਿਹੜਾ ਅ, ਜਿਵੇਂ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਐਵੇਂ ਕੋਈ ਪੁੱਛਿਆ ਵੀ ਨਹੀਂ, ਕੋਈ ਇੱਥੇ ਆ ਕੇ ਇਨਕੁਆਰੀ ਨਹੀਂ ਕੀਤੀ ਤੇ ਐਵੇਂ ਰੌਲਾ ਪਾਤਾ, ਇੱਥੇ ਪੰਤਾਲੀ ਲਵਾਤੀ। ਹੁਣ ਤੱਕ ਜਿਹੜਾ ਗੁਰੂ ਘਰ ਦੀ ਬੇਅਦਬੀ ਹੋ ਰਹੀ ਹੈ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਵੀ, ਉਹਨਾਂ ਦੀ ਵੀ ਬਹੁਤ ਵੱਡੀ ਗਲਤੀ ਹੈ। ਇਹਨਾਂ ਨੇ ਝੂਠ ਹੀ ਐਵੇਂ ਆਪਣੇ ਇੱਕ ਦੂਜੇ ਦੀ ਸਿਆਸੀ ਕਿੜ ਕੱਢਣ ਵਾਸਤੇ ਸਾਡਾ ਜਿਹੜਾ ਨੁਕਸਾਨ ਕੀਤਾ buddha dal ਦਾ। ਉਹ ਮੈਂ ਕਹਿਣਾ ਚਾਹੁੰਦਾ, ਜਿਹੜੇ ਬੰਦੇ ਬਾਬਾ ਜਗਜੀਤ ਸਿੰਘ, ਬਾਬਾ ਨਿਰਵੈਰ ਸਿੰਘ, ਜਿਹੜੇ ਮੌਕੇ ਤੇ ਮਾਨ ਸਿੰਘ ਤੇ ਉਹਦੇ ਗੁੰਡਿਆਂ ਨੇ ਬੰਨੇ ਹੋਏ ਸੀ ਤੇ ਉਹਨਾਂ ਦੇ ਪੁਲਿਸ ਜਿਹੜੇ ਅਸਲੇ ਵੀ ਜਮ੍ਹਾਂ ਕਰੀ ਬੈਠੀ ਆ, ਉਹ ਪੁਲਿਸ ਹੁਣ ਤੱਕ ਅਸਲੇ ਵੀ ਨਹੀਂ ਦੇ ਰਹੀ। ਉਹਨਾਂ ਨੂੰ ਜੇ ਮਰਵਾਉਣਾ ਹੈ, ਉਹਨਾਂ ਦੇ ਅਸਲੇ ਵਾਪਸ ਕਰਨ।